ਤੇ ਕੈਬਨਿਟ ਮੰਤਰੀ Vijay Inder Singla ਨੇ ਸੰਗਰੂਰ ਵਿੱਚ ਇੱਕ ਮੁਹਿੰਮ ਚਲਾਈ ਹੈ।
ਸਮੁੱਚੇ ਦੇਸ਼ ਦੇ ਵਿੱਚ ਬਹੁਤ ਕਰੋਨਾ ਦੀ ਕਹਿਰ ਚੱਲ ਰਹੀ ਹੈ। ਜੇ ਅੱਜ ਸੰਗਰੂਰ ਦੀ ਗੱਲ ਕਰੀਏ ਤਾਂ ਇੱਥੇ ਵੀ ਸੂਬਾ ਸਰਕਾਰ ਵੱਲੋਂ ਸਿਵਲ ਹਸਪਤਾਲ ਵਿੱਚ ਇਸ ਇਲਾਕੇ 'ਚ 200 ਬੈੱਡਸ ਦੀ ਫੈਸਿਲਿਟੀ ਬਣਾ ਕੇ ਸੰਗਰੂਰ, ਧੂਰੀ, ਮਲੇਰਕੋਟਲੇ ਨੂੰ ਮਿਲਾ ਕੇ ਕਾਇਮ ਕੀਤੀ ਹੈ। ਉਸ ਦੇ ਨਾਲ ਨਾਲ ਕਾਲੀ ਦੇਵੀ ਮੰਦਰ ਦੇ ਪਿਛਲੇ ਲੰਗਰ ਭਵਨ ਦੇ ਵਿੱਚ 100 ਬੈੱਡ ਦੀ ਫੈਸਿਲਿਟੀ, ਹਰ ਬੈੱਡ ਦੇ ਨਾਲ ਅਸੀਂ ਆਕਸੀਜਨ ਕਨਸੈਂਟਰੇਟਰ ਨੂੰ ਪਲੇਸ ਕੀਤਾ ਹੈ, ਆਕਸੀਮੀਟਰ ਨੂੰ ਪਲੇਸ ਕੀਤਾ ਹੈ, ਨਾਲ ਨਾਲ ਥਰਮਾਮੀਟਰ, ਮਿਲ ਕੇ ਕਰੋਨਾ ਦੇ ਇਸ ਕਹਿਰ ਨੂੰ ਹਰਾ ਸਕੀਏ। ਮੇਰਾ ਤਾਂ ਇਹੀ ਕੰਮ ਸੀਗਾ ਕਿ ਮੈਂ ਤੁਹਾਨੂੰ ਮੌਕੇ ਤੇ ਜੋ ਤੁਹਾਨੂੰ ਸਹੂਲਤ ਦੀ ਲੋੜ ਸੀ ਉਹ ਦੇ ਸਕਾਂ।
ਹਾਂਜੀ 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 ਸਰ, ਆਪਾਂ ਨੂੰ ਮੌਕੇ ਤੇ ਸਹੂਲਤ ਮਿਲ ਗਈ ਸਰ ਜਿਹੜੀ ਆਪਾਂ ਨੂੰ, ਉਹ ਬਹੁਤ ਵਧੀਆ ਮੌਕੇ ਤੇ ਸਾਂਭ ਲਏ ਜੀ ਉਹਨੂੰ ਮਰੀਜ਼ ਨੂੰ ਆਪਾਂ।
ਕੋਈ ਦਵਾਈਆਂ ਦੀ ਜਾਂ ਕਿਸੇ ਹੋਰ ਚੀਜ਼ ਦੀ ਕਿਸੇ ਵੇਲੇ ਵੀ ਲੋੜ ਹੋਈ, ਮੈਨੂੰ ਦੱਸ ਦਿਓ। ਜ਼ਿੰਮੇਵਾਰ ਸੰਗਰੂਰ ਕੈਂਪੇਨ ਦੇ ਤਹਿਤ ਆਪਾਂ ਸਾਰੇ ਹਰ ਪਿੰਡ ਵਿੱਚ, ਹਰ ਸ਼ਹਿਰ ਵਿੱਚ ਆਪਣੇ ਆਪ ਨੂੰ ਵੈਕਸੀਨੇਟ ਕਰਾਈਏ।